ਜਿਹੜੇ ਹਾਰ ਦਾ ਕਾਰਨ ਆ, ਉਹਨਾਂ ਪਾਰਟੀਆਂ ਦੇ ਲੀਡਰ ਹੀ ਬਣਨਗੇ, ਕਿਉਂਕਿ ਬਾਹਰ ਤੋਂ ਲਿਆਣ ਕੇ ਸਿਰ ਤੇ ਬਿਠਾਏ ਗਏ ਆ, ਚਾਹੇ ਉਹ ਬੀਜੇਪੀ ਆ ਚਾਹੇ ਕਾਂਗਰਸ ਆ। ਅੱਜ ਕਾਂਗਰਸ ਕਾਂਗਰਸੀ ਨੂੰ ਹਰਾ ਰਹੇ ਆ, ਬੀਜੇਪੀ ਵਾਲੇ ਬੀਜੇਪੀ ਨੂੰ ਹਰਾ ਰਹੇ ਆ। ਦੋਨਾਂ ਨੇ ਕਿਸਾਨਾਂ ਨਾਲ ਧੋਖਾ ਕਰਿਆ ਕਮਿਟਮੈਂਟਾਂ ਕਰਕੇ। ਈਵਨ ਕਾਂਗਰਸ ਨੇ ਵੀ, ਕਾਂਗਰਸ ਨੇ ਕਿਹਾ ਤਾਂ ਸਾਰਾ ਕਰਜ਼ਾ ਮਾਫ ਕਰ ਦਾਂਗੇ, ਮੁੜ ਕੇ ਮੁੱਕਰ ਗਏ। ਜਿਹੜੀ ਆਪ ਆਦਮੀ ਪਾਰਟੀ, ਉਹਨੇ ਕਿਹਾ ਤਾਂ ਪੰਦਰਾਂ ਮਿੰਟ ਚ ਐਮਐਸਪੀ ਦੇ ਦਾਂਗੇ, ਉਹ ਤੋਂ ਮੁੱਕਰ ਗਏ। ਇਹਨਾਂ ਨੇ ਤਾਂ ਜਦ ਦੂਸਰੀ ਸਟੇਟ 'ਚ ਆ ਕੇ ਗੋਲੀਆਂ ਮਾਰ ਕੇ ਕਿਸਾਨ ਨੂੰ ਮਾਰ ਦਿਆ, ਉਹਦੇ ਤੇ ਕੋਈ ਕਾਰਵਾਈ ਨਹੀਂ ਕਰੀ। ਸੋ ਕਿਸਾਨ ਨਾਲ ਧੱਕਾ ਮੁੱਕੀ ਹੋ ਕੇ ਡੈਥ ਹੋਈ ਆ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ।
ਕੋਈ ਨਹੀਂ ਮੰਨਦਾ, ਛੱਡੋ ਪਰਾਂ, ਰਹਿਣ ਦੇ, ਰਹਿਣ ਦੇ, ਕਰ ਲੈ, ਹੋ ਗਈ, ਹੋ ਗਈ, ਰਹਿਣ ਦੇ।
PATIALA 'ਚ ਖੋਲ ਲਿਆ। ਇੱਥੋਂ ਹੁਣ ਸਾਰੇ PATIALA ਲੋਕ ਸਭਾ ਦੀ ਕੰਪੇਨ ਆ ਜਿਹੜੀ ਉਹ ਸਟਾਰਟ ਹੋਣੀ ਆ, ਔਰ ਪਿਛਲੇ ਦਸ ਪੰਦਰਾਂ ਦਿਨਾਂ 'ਚ ਮੈਂ ਤਕਰੀਬਨ ਸਾਰੇ ਹਲਕਿਆਂ ਦਾ ਇੱਕ ਇੱਕ ਚੱਕਰ ਕੰਪਲੀਟ ਕਰ ਲਿਆ।
भाई क्या कर रहे हो यार ਤੁਸੀਂ?
ਪ੍ਰਮਾਤਮਾ ਦੀ ਕਿਰਪਾ ਨਾਲ, ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਨਾਲ ਬਹੁਤ ਰਿਸਪੌਂਸ ਮਿਲ ਰਿਹਾ। ਸਾਡੀ ਸਟਰੈਂਥ ਸਾਡੇ ਵਰਕਰ ਆ, ਸਾਡੇ ਨੌ ਦੇ ਨੌ ਹਲਕਿਆਂ ਦੇ ਲੀਡਰ ਆ, ਜਦ ਕਿ ਦੂਸਰਿਆਂ ਦੀ ਜਿਹੜੇ ਹਾਰ ਦਾ ਕਾਰਨ ਆ, ਉਹਨਾਂ ਪਾਰਟੀਆਂ ਦੇ ਲੀਡਰ ਹੀ ਬਣਨਗੇ, ਕਿਉਂਕਿ ਬਾਹਰ ਤੋਂ ਲਿਆਣ ਕੇ ਸਿਰ ਤੇ ਬਿਠਾਏ ਗਏ ਆ, ਚਾਹੇ ਉਹ ਬੀਜੇਪੀ ਆ ਚਾਹੇ ਕਾਂਗਰਸ ਆ। ਅੱਜ ਕਾਂਗਰਸ ਕਾਂਗਰਸੀ ਨੂੰ ਹਰਾ ਰਹੇ ਆ, ਬੀਜੇਪੀ ਵਾਲੇ ਬੀਜੇਪੀ ਨੂੰ ਹਰਾ ਰਹੇ ਆ। ਇਹ ਪ੍ਰਮਾਤਮਾ ਦੀ, ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਆ ਕਿ ਪੰਜਾਬੀਆਂ ਦੀ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣ ਵਾਸਤੇ ਜਿਹੜੇ ਸਾਡੇ ਵਰਕਰ ਤੇ ਲੀਡਰ ਪੱਬਾਂ ਭਾਰ ਹੋਏ ਬੈਠੇ ਆ, ਆਪਾਂ ਇਲੈਕਸ਼ਨ ਬੜੇ ਵੱਡੇ ਮਾਰਜਨ ਨਾਲ ਜਿੱਤਾਂਗੇ।
NK ਸ਼ਰਮਾ ਸਾਹਿਬ, ਸਵਾਲ ਹੈ NK ਸ਼ਰਮਾ ਸਾਹਿਬ, ਡਾਕਟਰ ਗਾਂਧੀ ਕਹਿੰਦੇ ਨੇ, ਡਾਕਟਰ ਬਲਵੀਰ ਕਹਿੰਦੇ ਜਿਹੜੇ ਤੁਸੀਂ ਕੈਂਡੀਡੇਟ ਹੋ ਉਹ ਬਾਹਰੋਂ ਲਿਆ ਕੇ ਆਂਦੇ ਗਏ ਨੇ, ਕਹਿੰਦੇ ਅਕਾਲੀ ਦਲ ਨੂੰ ਕੋਈ ਉਮੀਦਵਾਰ ਨਹੀਂ ਮਿਲਿਆ ਉਸ ਦੇ ਉੱਪਰ। ਹਾਂਜੀ, ਉਸ ਤੋਂ ਉੱਪਰ ਕੀ ਕਹਿਣਾ ਚਾਹੁੰਦੇ ਹੋ? ਕੱਲ ਵੀ ਜਿਹੜਾ ਖਾਸ ਤੌਰ ਤੇ ਨਾਲ ਇਹ ਗੱਲ ਕਿਹਾ।
ਉੱਨੀ ਸੌ ਤੀਹ ਸਾਲ ਪਹਿਲਾਂ ਉੱਨੀ ਸੌ ਬਾਨਵੇਂ ਚ ਮੈਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰਿਆ। ਮੈਂ ਸਰਪੰਚ ਰਿਹਾ, ਦੋ ਵਾਰੀ ਕੌਂਸਲ ਪ੍ਰਧਾਨ ਬਣਿਆ, ਮਿਨਿਸਟਰ ਬਣਿਆ, ਐਮਐਲਏ ਬਣਿਆ। ਗਾਂਧੀ ਸਾਹਿਬ ਨੂੰ ਗਾਂਧੀ ਸਾਹਿਬ ਨੂੰ ਤੇ ਬਲਬੀਰ ਸਿੰਘ ਨੂੰ ਇਹ ਵੀ ਨਹੀਂ ਪਤਾ ਕਿ ਡੇਰਾਬੱਸੀ ਹਲਕਾ ਜਿਹੜਾ ਲੋਕ ਸਭਾ ਹਲਕੇ ਪਟਿਆਲੇ ਦਾ ਹਿੱਸਾ ਆ। ਦੱਸੋ ਕਿਸ ਤਰ੍ਹਾਂ ਇਲੈਕਸ਼ਨ ਜਿੱਤ ਜਾਣਗੇ? ਉਹਨਾਂ ਨੂੰ ਪਤਾ ਨਹੀਂ ਵੀ ਲੋਕ ਸਭਾ ਹਲਕਾ ਡੇਰਾਬੱਸੀ ਹਲਕੇ ਦਾ ਪਾਰਟ ਆ।
क्या कर रहे हो यार?
ਔਰ ਮੈਂ ਡੇਰਾਬੱਸੀ ਚ ਮੇਰੇ ਤਿੰਨ ਚਾਰ ਪੁਸ਼ਤਾਂ ਤੋਂ, ਖਾਨਦਾਨ ਤੋਂ, ਉੱਥੇ ਹੀ ਮੈਂ ਪੈਦਾ ਹੋਇਆ, ਉੱਥੇ ਹੀ ਵੱਡਾ ਹੋਇਆ, ਉੱਥੇ ਅੱਜ ਤੱਕ
ਭਾਈ ਜੀ, ਮੇਰਾ ਫਰੇਮ ਖਰਾਬ ਹੁੰਦਾ, ਤੁਹਾਡਾ ਹੱਥ ਨਾ ਰੱਖੋ ਯਾਰ।
ਸ਼ਰਮਾ ਜੀ, ਸ਼ਰਮਾ ਜੀ, ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ
ਸਮਝਿਆ।
ਸਿਰ ਨਾਲ ਵੱਜਣਾ ਯਾਰ, ਸਿਰ ਨਾਲ ਲਾਓ ਆਪਣਾ।
ਖਜ਼ਾਨ ਸ਼੍ਰੋਮਣੀ ਅਕਾਲੀ ਦਲ ਦੇ ਖਜ਼ਾਨਚੀ ਹੋ। ਕੱਲ ਜਿਹੜੇ ਚੰਡੀਗੜ੍ਹ ਦੇ ਉਮੀਦਵਾਰ ਨੇ ਪਾਰਟੀ ਛੱਡੀ, ਉਹਨਾਂ ਨੇ ਕਿਹਾ ਕਿ ਸਾਨੂੰ ਫੰਡਿੰਗ ਨਹੀਂ ਹੋ ਰਹੀ ਸੀ ਤੇ ਸੁਖਬੀਰ ਬਾਦਲ ਜੀ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਇਸ ਕਰਕੇ ਨਹੀਂ।
ਯਾਰ, ਫੰਡਿੰਗ ਹੋਣਾ ਨਾ ਹੋਣਾ ਇਹ ਡਿਫਰੈਂਟ ਗੱਲ ਆ। ਜਿੰਨੇ ਵੀ ਕੈਂਡੀਡੇਟ ਲੜ ਰਹੇ ਆ, ਸਾਡੇ ਤਾਂ ਸਾਰੇ ਵਰਕਰ ਕੰਪੇਨ ਚੱਲ ਰਹੇ। ਸ਼੍ਰੋਮਣੀ ਅਕਾਲੀ ਦਲ ਦਾ ਹਰ ਵਰਕਰ ਇਸ ਕੰਪੇਨ 'ਚ ਹਿੱਸਾ ਪਾਉਂਦਾ ਆ, ਹਰ ਵਰਕਰ ਲੜਾਈ ਲੜਦਾ ਹੈਗਾ। ਮੈਨੂੰ ਪਤਾ ਨਹੀਂ ਲੱਗਿਆ ਵੀ ਕਿਆ ਕਾਰਨ ਹੋਏ ਆ, ਪਰ ਕੁਝ ਹੋ ਸਕਦਾ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਬੀਜੇਪੀ ਵਾਲਿਆਂ ਦਾ ਕਿਸੇ ਨੂੰ ਈਡੀ ਦਾ ਡਰ ਦਿਖਾਉਂਦੇ ਆ, ਕੋਈ ਵਿਜੀਲੈਂਸ ਦਾ ਦਿਖਾਉਂਦਾ, ਕੋਈ ਪੈਸੇ ਵਾਲਾ ਚੱਕਰ ਵੀ ਚਲਾ ਦਿੰਦਾ।
ਸ਼ਰਮਾ ਜੀ, ਕਿਸਾਨਾਂ
ਸਰ
ਸ਼ਰਮਾ ਜੀ, ਸੁਰਜੀਤ ਸਿੰਘ ਰੰਧਾਵਾ ਨੇ ਕਿਹਾ, ਸਰ ਸਰ ਸਰ।
ਦੇ ਪਰਿਵਾਰ ਨੂੰ ਮਿਲ ਕੇ ਆਏ ਸੀ, ਹਾਲੇ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਨਾ ਪੋਸਟਮਾਰਟਮ ਹੋਇਆ, ਨਾ ਸੰਸਕਾਰ ਹੋਇਆ, ਔਰ ਜੋ ਚੇਤਾਵਨੀ ਦਿੱਤੀ ਸੀ ਦੋ ਦਿਨ ਦੀ,
ਭਾਜੀ।
ਚੱਕ ਲਓ ਭਾਜੀ ਉੱਪਰ ਹੱਥ ਯਾਰ।
ਉਹ ਵੀ ਟੱਪ ਕੇ ਜਾ ਰਹੀ ਹੈ, ਧਰਨਾ ਲੱਗਣ।
ਦੋਨੇ ਹੀ ਸਰਕਾਰਾਂ, ਆਮ ਆਦਮੀ ਪਾਰਟੀ ਵੀ, ਬੀਜੇਪੀ ਵੀ, ਦੋਨੇ ਹੀ ਕਿਸਾਨ ਵਿਰੋਧੀ ਸਰਕਾਰਾਂ ਆ।
ਕਿਹਦਾ ਬਾਈ ਰਾਤ ਚੱਕ ਯਾਰ ਵੀਰ ਉੱਪਰੋਂ ਦੀ ਤਾਂ ਯਾਰ ਚੱਕ ਯਾਰ, ਚੱਕ ਯਾਰ ਉੱਪਰੋਂ।
ਦੋਨਾਂ ਨੇ ਕਿਸਾਨਾਂ ਨਾਲ ਧੋਖਾ ਕਰਿਆ ਕਮਿਟਮੈਂਟਾਂ ਕਰਕੇ। ਈਵਨ ਕਾਂਗਰਸ ਨੇ ਵੀ, ਕਾਂਗਰਸ ਨੇ ਕਿਹਾ ਤਾਂ ਸਾਰਾ ਕਰਜ਼ਾ ਮਾਫ ਕਰ ਦਾਂਗੇ, ਮੁੜ ਕੇ ਮੁੱਕਰ ਗਏ। ਜਿਹੜੀ ਆਪ ਆਦਮੀ ਪਾਰਟੀ, ਉਹਨੇ ਕਿਹਾ ਤਾਂ ਪੰਦਰਾਂ ਮਿੰਟ 'ਚ ਐਮਐਸਪੀ ਦੇ ਦਾਂਗੇ, ਉਹ ਤੋਂ ਮੁੱਕਰ ਗਏ। ਇਹਨਾਂ ਨੇ ਤਾਂ ਜਦ ਦੂਸਰੀ ਸਟੇਟ 'ਚ ਆ ਕੇ ਗੋਲੀਆਂ ਮਾਰ ਕੇ ਕਿਸਾਨ ਨੂੰ ਮਾਰ ਦਿਆ, ਉਹਦੇ ਤੇ ਕੋਈ ਕਾਰਵਾਈ ਨਹੀਂ ਕਰੀ। ਸੋ ਕਿਸਾਨ ਨਾਲ ਧੱਕਾ ਮੁੱਕੀ ਹੋ ਕੇ ਡੈਥ ਹੋਈ ਆ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ, ਕਿਸਾਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਸਰ, ਜਿਵੇਂ ਡੇਰਾਬੱਸੀ ਹਲਕੇ 'ਚ ਡਿਵੈਲਪਮੈਂਟ ਹੋਈ ਹੈ, ਐਦਾਂ ਹੀ ਹੁਣ ਪਟਿਆਲੇ 'ਚ ਹੋਏਗੀ ਜੇ ਜਿੱਤਦੇ ਹੋ?
ਪਰਮਾਤਮਾ ਦੀ ਕਿਰਪਾ ਨਾਲ ਮੈਂ ਤਾਂ ਆਪਣੀ ਕਾਰਗੁਜ਼ਾਰੀ ਦੇ ਆਧਾਰ ਤੇ ਇੱਥੇ ਤੱਕ ਪਹੁੰਚਿਆ। ਮੇਰਾ ਕਿਰਦਾਰ ਤੇ ਮੇਰੀ ਕਾਰਗੁਜ਼ਾਰੀ ਦੇਖ ਕੇ ਲੋਕ ਫੈਸਲੇ
ਸ਼ਰਮਾ ਜੀ, ਸ਼ਰਮਾ ਜੀ, ਸ਼ਰਮਾ ਜੀ, ਡਾਕਟਰ ਬਲਬੀਰ ਦਾ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਪੰਜਾਬ ਬਚਾਓ ਯਾਤਰਾ ਨਹੀਂ, ਬਾਦਲ ਬਚਾਓ ਯਾਤਰਾ ਕੱਢ ਰਹੇ ਨੇ। ਕੱਲ ਦਾ ਬਿਆਨ ਉਹਨਾਂ ਦਾ।
ਬਲਬੀਰ ਸਿੰਘ ਨੂੰ ਪੁੱਛ ਲੈ ਵੀ ਆਪਣੇ ਮਹਿਕਮੇ 'ਚ ਕਦੀ ਕਿੱਟ ਲਾਈ ਆ, ਸਵਾਏ ਆਪਣੇ ਘਰ ਭਰਨ ਤੋਂ? ਜਿਹੜਾ ਵਿਅਕਤੀ ਆਪਣੇ ਚੌਵੀ ਪਿੰਡਾਂ ਦੇ ਕਿਸਾਨਾਂ ਨੂੰ ਇਨਸਾਫ ਨਹੀਂ ਦੇ ਸਕਿਆ, ਉਹਨਾਂ ਕਿਸਾਨਾਂ ਨੇ ਬਾਈਕਾਟ ਕਰਿਆ, ਉਹ ਸੁਖਬੀਰ ਬਾਦਲ ਤੇ ਫਿੰਗਰ ਰੇਜ ਕਰਦਾ। ਇਹ ਸੁਖਬੀਰ ਬਾਦਲ ਆ ਜਿਹਨੇ ਪੰਜਾਬ ਦੀਆਂ ਸਾਰੀਆਂ ਸੜਕਾਂ ਬਣਾਈਆਂ, ਏਅਰਪੋਰਟ ਬਣਾਏ, ਥਰਮਲ ਪਲਾਂਟ ਬਣਾਏ, ਸਕੂਲ ਬਣਾਏ, ਕਾਲਜ ਬਣਾਏ, ਹਸਪੀਟਲ ਬਣਾਏ, IT city ਬਣਾਈ, ਮੈਡੀ ਸਿਟੀ ਬਣਾਈ, ਐਜੂਕੇਸ਼ਨ ਸਿਟੀ ਬਣਾਈ। ਬਲਬੀਰ ਸਿੰਘ ਨੂੰ ਤਾਂ ਇੱਕ ਪੰਚ ਦੀ ਕਿਆ ਅਹਿਮੀਅਤ ਹੁੰਦੀ ਆ, ਉਹ ਵੀ ਨਹੀਂ ਪਤਾ। ਇਹਦਾ ਪ੍ਰਮਾਤਮਾ ਦਾ ਇੱਕ ਝੋਲਾ ਸੀਗਾ, ਹਵਾ ਬੱਬਲ ਬਲਾਸਟ ਹੋ ਗਿਆ। ਤੁਸੀਂ ਦੇਖਿਓ ਜ਼ਮਾਨਤ ਜ਼ਬਤ ਹੋਣੀ ਆ।
ਸ਼ਰਮਾ ਜੀ, ਆਮ ਆਦਮੀ ਪਾਰਟੀ ਦੇ ਵੱਲੋਂ ਜਦੋਂ ਪ੍ਰਚਾਰ ਕੀਤਾ ਜਾ ਰਿਹਾ ਤੇ ਕਾਫੀ ਵਿਰੋਧ ਹੋ ਰਿਹਾ ਜੀ ਉਹਨਾਂ ਦਾ, ਲਗਾਤਾਰ ਟੀਚਰਾਂ ਨੂੰ ਕੁੱਟਿਆ ਜਾ ਰਿਹਾ।
ਤੋਂ ਸਤਾਈ ਹਜ਼ਾਰ ਵੋਟਾਂ ਤੋਂ ਜਿੱਤਿਆ ਸੀ, ਬਲਬੀਰ ਸਿੰਘ ਪੰਜਾਹ ਹਜ਼ਾਰ ਪਲੱਸ ਵੋਟਾਂ ਤੋਂ ਜਿੱਤਿਆ।
ਬਲਬੀਰ ਸਿੰਘ ਦੀ ਜ਼ਮਾਨਤ ਬਚਾ ਦੇ ਡੇਰਾਬੱਸੀ ਤੋਂ, ਬਹੁਤ ਵੱਡੀ ਗੱਲ ਹੋ ਗਈ। ਆਪਣੇ ਪਿੰਡ ਤੋਂ ਹੀ ਜਿਤਾ ਦੀ ਕਹਿੰਦੇ, ਨਾਲੇ ਤਿੰਨ ਸੌ ਵੋਟ ਆ ਬਾਕਰਪੁਰ ਦੀ, ਤਾਂ ਹੀ ਪਤਾ ਲੱਗ ਜੂ।
ਆਮ ਆਦਮੀ ਪਾਰਟੀ ਦਾ ਵਿਰੋਧ ਬਹੁਤ ਹੋ ਰਿਹਾ ਜੀ, ਲਗਾਤਾਰ ਦੇਖਿਆ ਜਾ ਰਿਹਾ। ਮੁੱਖ ਮੰਤਰੀ ਦੀ ਵੀਡੀਓਜ਼ ਵੀ ਆਈਆਂ ਨੇ ਜਿੱਥੇ ਮੁੱਖ ਮੰਤਰੀ ਮਾਰਚ ਕਰ ਰਹੇ, ਟੀਚਰਾਂ ਨੂੰ ਕੁੱਟਿਆ ਜਾ ਰਿਹਾ।
ਆਮ ਆਦਮੀ ਪਾਰਟੀ ਦਾ ਬੂਥ ਨਹੀਂ ਲੱਗਣਾ, ਕਿਉਂਕਿ ਓਵਰ ਕਮਿਟਮੈਂਟਾਂ ਬਹੁਤ ਕਰ ਲਈਆਂ, ਵਾਅਦਾ ਇੱਕ ਵੀ ਪੂਰਾ ਨਹੀਂ ਕਰਿਆ। ਕਰਪਸ਼ਨ ਦਾ ਰਾਜ ਆ।